ਭਾਈ, ਆਹ ਕੁੜੀ ਦੀਆਂ ਅੱਖਾਂ ਵਿੱਚ ਗੁੱਸਾ ਵੇਖੋ ਤੁਸੀਂ, ਕੁੜੀ ਪੂਰੇ ਗੁੱਸੇ ਵਿੱਚ ਹੈ, ਕਿਉਂਕਿ ਸੱਚ ਜਿਹੜਾ ਉਸ ਨੂੰ ਲੁਕਾਇਆ ਨਹੀਂ ਜਾ ਸਕਦਾ ਔਰ ਇੱਕ ਨਾ ਇੱਕ ਦਿਨ ਇਹ ਭਾਂਡਾ ਫੁੱਟਦਾ ਹੀ ਹੁੰਦਾ ਹੈ। ਔਰ ਵੇਖ ਸਕਦੇ ਹੋ ਤੁਸੀਂ ਕਿ ਕਿਵੇਂ ਕੁੜੀ ਪੂਰੇ ਰੋਹ ਵਿੱਚ ਬੋਲ ਰਹੀ ਹੈ। ਔਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਜਦੋਂ ਕੁੜੀਆਂ ਹੱਦੋਂ ਬਾਹਰ ਜ਼ੁਲਮ ਨਹੀਂ ਸਹਿਣ ਕਰ ਸਕਦੀਆਂ ਤਾਂ ਫਿਰ ਮੈਦਾਨ ਵਿੱਚ ਖੜ ਜਾਂਦੀਆਂ। ਇਹ ਜ਼ੁਲਮ ਹੈ, ਇਹ ਧੱਕਾ ਹੈ ਕੁੜੀਆਂ ਦੇ ਨਾਲ ਔਰ ਲਗਾਤਾਰ ਇੱਕ ਝਾਂਸਾ ਦਿੱਤਾ ਜਾਂਦਾ ਕੁੜੀਆਂ ਨੂੰ ਕਿ ਤੁਸੀਂ ਬਹੁਤ ਵੱਡੇ ਮੁਕਾਮ ਤੇ ਪਹੁੰਚਣਾ, ਸਰਕਾਰਾਂ ਤੁਹਾਡੇ ਨਾਲ ਹੈ, ਪਬਲਿਕ ਤੁਹਾਡੇ ਨਾਲ ਹੈ, ਲੇਕਿਨ ਕੁੜੀਆਂ ਨੂੰ ਫਿਰ ਆਵਾਜ਼ ਆਪ ਚੱਕਣੀ ਪੈ ਜਾਵੇ। ਨਾ ਸਰਕਾਰਾਂ ਬੋਲਦੀਆਂ, ਗੂੰਗੀਆਂ ਸਰਕਾਰਾਂ, ਤੇ ਨਾ ਫਿਰ ਲੋਕ ਬੋਲਦੇ ਆ। ਤਾਂ ਇਹ ਦੱਸ ਦਈਏ ਕਿ ਇਹ ਕੁੜੀ ਬੜੀ ਬਹਾਦਰੀ ਦੇ ਨਾਲ ਅੱਗੇ ਆਈ ਆ ਔਰ ਕੁੜੀ ਨੇ ਪੂਰਾ ਰੋਡ ਜਾਮ ਕਰ ਦਿੱਤਾ, ਸਾਰੀਆਂ ਬੱਸਾਂ ਇੱਕ ਸਾਈਡ ਤੇ ਲਗਾ ਦਿੱਤੀਆਂ ਔਰ ਟਿਕਾ ਕੇ ਗੱਲਾਂ ਕੀਤੀਆਂ ਨੇ ਕਿ ਜਦੋਂ ਹੁਸ਼ਿਆਰਪੁਰ ਤਾਂ ਪਠਾਨਕੋਟ ਵੱਲੋਂ ਜੋ ਵੀ ਬੱਸਾਂ ਆਉਂਦੀਆਂ, ਜਾਂ ਤਾਂ ਬੱਸ ਅੱਡੇ ਤੋਂ ਪਿੱਛੇ ਖੜ ਜਾਂਦੀਆਂ 500 ਮੀਟਰ, ਤਾਂ ਜਾਂ ਫਿਰ ਅੱਗੇ ਖੜ ਜਾਂਦੀਆਂ। ਕੀ ਗੱਲ, ਸਾਨੂੰ ਅਧਿਕਾਰ ਨਹੀਂ ਆ ਸੀਟ ਲੈਣ ਦਾ? ਸਾਨੂੰ ਅਧਿਕਾਰ ਨਹੀਂ ਆ ਬੱਸ 'ਚ ਬਹਿ ਕੇ ਜਾਣ ਦਾ? ਜੇ ਸਾਡੇ ਆਧਾਰ ਕਾਰਡ ਕਿਸੇ ਨੇ ਬਣਾਏ ਆ, ਜੇ ਸਾਨੂੰ ਆਧਾਰ ਕਾਰਡ ਦੀ ਸੇਵਾ ਫ੍ਰੀ ਦਿੱਤੀ ਆ, ਤਾਂ ਸਰਕਾਰ ਨੇ ਦਿੱਤੀ ਆ। ਅਸੀਂ ਆਪਣੇ ਕੋਲੋਂ ਧੱਕੇ ਨਾਲ ਨਹੀਂ ਕਹਿ ਰਹੇ ਕਿ ਸਾਡੇ ਕੋਲ ਆਧਾਰ ਕਾਰਡ ਆ ਤੇ ਸਾਨੂੰ ਫ੍ਰੀ ਲੈ ਜਾਓ। ਸਰਕਾਰਾਂ ਨੇ ਇਹ ਚਲਾਈ ਕਿਉਂ ਸਕੀਮ ਜੇ ਸਾਨੂੰ ਧੱਕੇ ਦੇਣੇ ਸੀ? ਇਸ ਸਕੀਮ ਦੇ ਵਿੱਚ ਜ਼ਿਆਦਾਤਰ ਲੋਕਾਂ ਨੂੰ ਧੱਕੇ ਮਿਲ ਰਹੇ ਆ ਔਰ ਇਹ ਕੁੜੀ ਜਿਹੜੀ ਬੜੀ ਬਹਾਦਰੀ ਨਾਲ ਲੜ ਰਹੀ ਆ। ਇਹ ਦੱਸ ਦਈਏ ਕਿ ਕਿਹੜੇ ਸ਼ਹਿਰ ਦੀ ਆ ਕੁੜੀ। ਇਹ ਕੁੜੀ ਆ ਕੁਰਾਲੀ ਦੀ, ਕੁਰਾਲੀ ਸ਼ਹਿਰ ਦੀ ਕੁੜੀ ਆ। ਔਰ ਦੱਸ ਦਈਏ ਕਿ ਜਦੋਂ ਇੱਥੋਂ ਦੇ ਮਾਮਲੇ ਇੱਕ ਦੋ ਸਾਡੇ ਕੋਲ ਪਹਿਲਾਂ ਵੀ ਆਏ ਆ, ਭਾਈ ਕੁੜੀਆਂ ਇੱਥੋਂ ਦੀਆਂ ਬਹੁਤ ਦਲੇਰ ਨੇ, ਇੱਥੋਂ ਦੀਆਂ ਬੀਬੀਆਂ ਵੀ ਬਹੁਤ ਦਲੇਰ ਨੇ ਔਰ ਮੁਕਾਬਲਾ ਕਰਦੀਆਂ ਡਟ ਕੇ ਔਰ ਖੜਦੀਆਂ ਨੇ ਔਰ ਗੁਰੂ ਦਾ ਥਾਪੜਾ ਇਹਨਾਂ ਨੂੰ। ਔਰ ਦੱਸ ਦਈਏ ਕਿ ਲਗਾਤਾਰ ਜੋ ਹੱਕ ਹੈ ਉਸ ਦੇ ਲਈ ਬੋਲਦੀਆਂ ਨੇ। ਪਹਿਲੀ ਗੱਲ ਤਾਂ ਇਹੀ ਆ, ਆਪਣਾ ਹੱਕ ਨਹੀਂ ਜਾਣ ਦਿੰਦੀਆਂ, ਤਾਂ ਹੁਣ ਇਹ ਹੱਕ ਵਾਸਤੇ ਖੜੀ ਆ ਔਰ ਇੱਥੇ ਮੇਲਾ ਲੱਗ ਗਿਆ। ਤਾਂ ਇੱਕ ਵਾਰ ਦੱਸ ਦਿੱਤਾ ਕੁੜੀ ਨੇ ਵੀ ਅਸੀਂ ਕੁਝ ਹੈਗੇ ਆ, ਨਹੀਂ ਤਾਂ ਕੁੜੀਆਂ ਦੇ ਭਰਾ ਮਾਂ ਪਿਓ ਨਾਲ ਆਉਂਦੇ ਹੀ ਹੋਣਗੇ, ਪਿੱਛੇ ਖੜ ਕੇ ਵੇਖ ਕੇ ਚਲੇ ਜਾਂਦੇ ਆ ਕਿ ਭਾਈ ਸਾਡੀਆਂ ਕੁੜੀਆਂ ਕੋਈ ਨਹੀਂ, ਜਦੋਂ ਸੀਟ ਮਿਲ ਜੇਗੀ ਬਹਿ ਜਾਣਗੀਆਂ। ਪਰ ਐਦਾਂ ਨਹੀਂ ਹੋਣਾ ਚਾਹੀਦਾ। ਜੇ ਕੁੜੀਆਂ ਖੜਦੀਆਂ ਤਾਂ ਜਦੋਂ ਕੁੜੀਆਂ ਨਾਲ ਜ਼ੁਲਮ ਹੋ ਰਿਹਾ, ਜਦੋਂ ਧੀਆਂ ਭੈਣਾਂ ਨਾਲ ਜ਼ੁਲਮ ਹੋ ਰਿਹਾ ਤਾਂ ਵੇਖਣਾ ਚਾਹੀਦਾ। ਇਹ ਜ਼ੁਲਮ ਤੋਂ ਘੱਟ ਨਹੀਂ। ਘੰਟਾ ਘੰਟਾ ਇੱਥੇ ਖੜੀਆਂ ਰਹਿੰਦੀਆਂ, ਬੱਸ 'ਚ ਬਹਿਣ ਲੱਗੀਆਂ ਜਲੀਲ ਹੁੰਦੀਆਂ, ਕਦੀ ਬੱਸ ਦੀ ਬਾਰੀ ਦੇ ਅੱਗੋਂ ਦੀ ਚੜ੍ਹਦੀਆਂ, ਫੇਰ ਨਹੀਂ ਬਹਿਣ ਨੂੰ ਸੀਟ ਮਿਲਦੀ, ਫੇਰ ਪਿੱਛੇ ਜਾ ਕੇ ਚੜ੍ਹਦੀਆਂ ਔਰ ਕਿੰਨੇ ਗੇੜੇ ਤੇ ਕਿੰਨੇ ਧੱਕੇ ਤੇ ਕਿੰਨੀਆਂ ਦੌੜਾਂ। ਪੰਜਾਬ ਦੇ ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਨੇ ਇਹ ਸੀਨ ਵੇਖੇ ਹੋਣਗੇ। ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਈ ਵਾਰ ਇਹ ਕੁੜੀਆਂ ਦੇ ਹਾਲਾਤ ਦਰਸਾ ਚੁੱਕੇ ਹਾਂ ਕਿ ਬੱਸਾਂ ਜੋ ਹੈ ਨਹੀਂ ਰੁਕਦੀਆਂ, ਬੱਸਾਂ 500 ਮੀਟਰ ਪਿੱਛੇ ਰੁਕ ਜਾਂਦੀਆਂ ਤਾਂ ਜਾਂ ਫਿਰ 500 ਮੀਟਰ ਅੱਗੇ ਚਲੀਆਂ ਜਾਂਦੀਆਂ। ਬੱਸ ਅੱਡੇ ਦੇ ਅੰਦਰ ਕਿਉਂ ਨਹੀਂ ਜਾਂਦੀਆਂ ਬੱਸਾਂ? ਸਰਕਾਰ ਤੋਂ ਬੱਸਾਂ ਵਧਾਈਆਂ ਕਿਉਂ ਨਹੀਂ ਗਈਆਂ? ਸਰਕਾਰ ਨੇ ਇਹ ਵੇਖਿਆ।